ਹਾਂਜੀ, ਤੇ ਬਾਈ ਜੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਮੰਨੀ ਜਾ ਰਹੀ ਹੈ ਜੀ, Amritpal Singh ਨੇ Khadur Sahib ਤੋਂ ਭਰੀ ਆਪਣੀ ਨਾਮਜ਼ਦਗੀ। ਤੇ ਨਿਊਜ਼ ਇਹ ਆ ਰਹੀ ਸੂਤਰਾਂ ਮੁਤਾਬਿਕ ਉਹਨਾਂ ਦੇ ਚਾਚਾ ਜੀ ਦੇ ਹੈਗੇ ਜੋ ਕਿ ਸਾਰੇ ਕਾਗਜ਼ ਉੱਥੇ ਭਰ ਕੇ ਗਏ ਹੈ ਡੀਸੀ ਦਫ਼ਤਰ ਤਰਨਤਾਰਨ ਵਿੱਚ। ਤੇ ਇੱਥੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਅੱਗੇ ਇਲੈਕਸ਼ਨ ਲੜਨ ਦਾ ਰਸਤਾ ਹੈ, ਉਹ ਕਿਤੇ ਨਾ ਕਿਤੇ ਹੁਣ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਕਾਗਜ਼ ਜਮ੍ਹਾਂ ਹੋ ਗਏ ਆ, ਜੋ ਕਾਗਜ਼ੀ ਕਾਰਵਾਈ ਹੋਣੀ ਸੀ ਉਹ ਹੋ ਚੁੱਕੀ ਹੈ। ਤੇ ਇਹਦਾ ਮਤਲਬ ਆਪਾਂ ਇਹੀ ਕੱਢੀਏ ਕਿ ਬਈ ਕਾਗਜ਼ ਜਮ੍ਹਾਂ ਹੋ ਗਏ, ਹੁਣ ਨਾਮਜ਼ਦਗੀ ਆਪਣੀ ਜੋ ਆਪਣਾ ਨਾਮ ਪੈਣਾ ਸੀ ਉਹ ਪੈ ਚੁੱਕਿਆ ਤੇ ਇਲੈਕਸ਼ਨ ਲੜਨ ਦਾ ਜਿਹੜਾ ਰਾਹ ਹੈ ਉਹ ਪੂਰਾ ਪੂਰਾ ਹੁਣ ਖੁੱਲ੍ਹ ਚੁੱਕਿਆ ਹੈ। ਤੇ ਇਹਨੂੰ ਆਪਾਂ ਵੇਖੀਏ ਕਿ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਬਈ ਉਹਨਾਂ ਨੇ ਕਾਗਜ਼ ਭਰਤੇ ਆ ਤੇ ਹੁਣ ਇੱਥੋਂ ਸੰਗਤ ਜਾਂ ਜੋ ਵੀ ਵੋਟਰ ਉਹਨਾਂ ਨੂੰ ਸਪੋਰਟ ਕਰਦਾ, ਹੁਣ ਉਹ ਖੁੱਲ੍ਹ ਕੇ ਸਾਹਮਣੇ ਆ ਸਕਦੇ ਆ। ਵੇਖਦੇ ਹਾਂ ਕੀ ਹੁੰਦਾ। ਹਾਂਜੀ, ਤੇ ਬਾਈ ਜੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਮੰਨੀ ਜਾ ਰਹੀ ਹੈ ਜੀ, Amritpal Singh ਨੇ Khadur Sahib ਤੋਂ ਭਰੀ ਆਪਣੀ ਨਾਮਜ਼ਦਗੀ। ਤੇ ਨਿਊਜ਼ ਇਹ ਆ ਰਹੀ ਸੂਤਰਾਂ ਮੁਤਾਬਿਕ ਉਹਨਾਂ ਦੇ ਚਾਚਾ ਜੀ ਦੇ ਹੈਗੇ ਜੋ ਕਿ ਸਾਰੇ ਕਾਗਜ਼ ਉੱਥੇ ਭਰ ਕੇ ਗਏ ਹੈ ਡੀਸੀ ਦਫ਼ਤਰ ਤਰਨਤਾਰਨ ਵਿੱਚ। ਤੇ ਇੱਥੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਅੱਗੇ ਇਲੈਕਸ਼ਨ ਲੜਨ ਦਾ ਰਸਤਾ ਹੈ, ਉਹ ਕਿਤੇ ਨਾ ਕਿਤੇ ਹੁਣ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਕਾਗਜ਼ ਜਮ੍ਹਾਂ ਹੋ ਗਏ ਆ, ਜੋ ਕਾਗਜ਼ੀ ਕਾਰਵਾਈ ਹੋਣੀ ਸੀ ਉਹ ਹੋ ਚੁੱਕੀ ਹੈ। ਤੇ ਇਹਦਾ ਮਤਲਬ ਆਪਾਂ ਇਹੀ ਕੱਢੀਏ ਕਿ ਬਈ ਕਾਗਜ਼ ਜਮ੍ਹਾਂ ਹੋ ਗਏ, ਹੁਣ ਨਾਮਜ਼ਦਗੀ ਆਪਣੀ ਜੋ ਆਪਣਾ ਨਾਮ ਪੈਣਾ ਸੀ ਉਹ ਪੈ ਚੁੱਕਿਆ ਤੇ ਇਲੈਕਸ਼ਨ ਲੜਨ ਦਾ ਜਿਹੜਾ ਰਾਹ ਹੈ ਉਹ ਪੂਰਾ ਪੂਰਾ ਹੁਣ ਖੁੱਲ੍ਹ ਚੁੱਕਿਆ ਹੈ। ਤੇ ਇਹਨੂੰ ਆਪਾਂ ਵੇਖੀਏ ਕਿ ਇੱਕ ਵੱਡੀ ਕਾਮਯਾਬੀ ਕਹਿ ਸਕਦੇ ਹਾਂ ਕਿ ਬਈ ਉਹਨਾਂ ਨੇ ਕਾਗਜ਼ ਭਰਤੇ ਆ ਤੇ ਹੁਣ ਇੱਥੋਂ ਸੰਗਤ ਜਾਂ ਜੋ ਵੀ ਵੋਟਰ ਉਹਨਾਂ ਨੂੰ ਸਪੋਰਟ ਕਰਦਾ, ਹੁਣ ਉਹ ਖੁੱਲ੍ਹ ਕੇ ਸਾਹਮਣੇ ਆ ਸਕਦੇ ਆ। ਵੇਖਦੇ ਹਾਂ ਕੀ ਹੁੰਦਾ।